ਦੋਸਤੋ, ਅੱਜ ਦੀ ਕਹਾਣੀ ਇੱਕ ਆਮ ਜਿਹੇ ਮੁੰਡੇ ਅਰਜਨ ਦੀ ਆ, ਜੋ ਗਰੀਬੀ ਨਾਲ ਲੜ ਰਿਹਾ ਵਾ, ਲੋਕਾਂ ਦੇ ਤਾਨੇ ਸੁਣ ਰਿਹਾ ਵਾ, ਹਾਰ ਤੇ ਹਾਰ ਉਹਨੂੰ ਨਸੀਬ ਹੋ ਰਹੀ ਆ। ਡਰ ਹਰ ਵੇਲੇ ਆ ਕਿ ਮੈਂ ਜ਼ਿੰਦਗੀ ਵਿੱਚ ਕੁਝ ਨਹੀਂ ਬਣਾਂਗਾ। ਪਰ ਇੱਕ ਦਿਨ ਅਚਾਨਕ ਉਹਦੀ ਮੁਲਾਕਾਤ ਇੱਕ ਬਜ਼ੁਰਗ ਨਾਲ ਹੁੰਦੀ ਹੈ ਤੇ ਉਹ ਬਜ਼ੁਰਗ ਉਹਨੂੰ ਵਿਸ਼ਵਾਸ ਦਾ ਅਸਲੀ ਮਤਲਬ ਸਮਝਾਉਂਦਾ, ਆਪਣੇ ਉੱਤੇ ਵਿਸ਼ਵਾਸ ਕਰਨ ਦਾ। ਮੈਂ ਨਹੀਂ ਕਹਿੰਦੀ ਤੁਸੀਂ ਲੋਕਾਂ ਤੇ ਵਿਸ਼ਵਾਸ ਕਰੋ, ਪਰ ਪਹਿਲਾਂ ਆਪਣੇ ਆਪ ਤੇ ਵਿਸ਼ਵਾਸ ਤੇ ਕਰੋ। ਜ਼ਿੰਦਗੀ ਦੀ ਕੋਈ ਵੀ ਜੰਗ ਜਿੱਤੀ ਜਾ ਸਕਦੀ ਆ ਜੇ ਤੁਹਾਡਾ ਆਪਣੇ ਆਪ ਤੇ ਵਿਸ਼ਵਾਸ ਹੈਗਾ। ਤੇ ਜੇ ਵਿਸ਼ਵਾਸ ਹੀ ਨਹੀਂ ਹੈਗਾ, ਫਿਰ ਤਾਂ ਤੁਸੀਂ ਇੱਕ ਕਦਮ ਵੀ ਨਹੀਂ ਨਾ ਪੁੱਟ ਸਕਦੇ। ਕਾਮਯਾਬੀ ਤੇ ਬਹੁਤ ਦੂਰ ਦੀ ਗੱਲ ਹੁੰਦੀ ਹੈ। ਤੇ ਉਹ ਬਜ਼ੁਰਗ ਉਹਨੂੰ ਸਮਝਾਉਂਦਾ ਵਾ ਕਿ ਵਿਸ਼ਵਾਸ ਦਾ ਅਸਲ ਮਤਲਬ ਕੀ ਹੁੰਦਾ ਵਾ। ਅੱਜ ਦੀ ਕਹਾਣੀ ਸਾਨੂੰ ਸਿਖਾਉਂਦੀ ਆ ਕਿ ਜਿਹੜਾ ਸੌਖਾ ਰਾਹ ਹੁੰਦਾ ਨਾ, ਉਹ ਸਿਰਫ ਆਰਾਮ ਦਿੰਦਾ ਵਾ, ਪਰ ਫਿਊਚਰ ਵਿੱਚ ਸਾਨੂੰ ਦੁੱਖ ਦਿੰਦਾ ਵਾ। ਔਖਾ ਰਾਹ ਹੀ ਸਾਨੂੰ ਅਸਲ ਸਾਡੀ ਜ਼ਿੰਦਗੀ ਦੀ ਮੰਜ਼ਿਲ ਤੇ ਪਹੁੰਚਾਉਂਦਾ ਵਾ, ਸਾਡੇ ਮਕਸਦ ਨੂੰ ਪੂਰੇ ਕਰਨ ਵਿੱਚ ਸਾਡੀ ਮਦਦ ਕਰਦਾ ਵਾ। ਜਿਹੜਾ ਡਰ ਹੁੰਦਾ ਨਾ, ਉਹ ਮਨ ਨੂੰ ਕਮਜ਼ੋਰ ਕਰਦਾ ਵਾ ਤੇ ਵਿਸ਼ਵਾਸ ਸਾਡੀ ਕਿਸਮਤ ਬਣਾ ਦਿੰਦਾ ਵਾ। ਫਿਰ ਲੋਕੀ ਕਈ ਵਾਰ ਕਹਿੰਦੇ ਨਾ, ਇਹ ਤੇ ਬਹੁਤ ਲੱਕੀ ਆ। ਲੱਕੀ ਹੋਣ ਵਿੱਚ ਵੀ ਜਿਹੜੀ ਮਿਹਨਤ ਲੱਗਦੀ ਹੈ ਨਾ, ਜਿਹੜਾ ਸੰਘਰਸ਼ ਹੁੰਦਾ ਵਾ, ਉਹ ਲੁਕਿਆ ਰਹਿੰਦਾ। ਪਰ ਵਿਸ਼ਵਾਸ ਸਾਨੂੰ ਉਹਨਾਂ ਦੀ ਲਿਸਟ ਵਿੱਚ ਸ਼ਾਮਲ ਜ਼ਰੂਰ ਕਰ ਦਿੰਦਾ ਵਾ। ਤੇ ਜਦੋਂ ਬੰਦਾ ਵਿਸ਼ਵਾਸ ਨਾਲ ਖੜਾ ਹੁੰਦਾ ਨਾ, ਫਿਰ ਦੁਨੀਆ ਉਹਦੇ ਨਾਲ ਖੜੀ ਹੋ ਜਾਂਦੀ ਆ। ਤੇ ਦੋਸਤੋ, ਇਹ ਜਿਹੜੀ ਜ਼ਿੰਦਗੀ ਆ ਨਾ, ਹਰ ਕਿਸੇ ਨੂੰ ਇੱਕੋ ਜਿਹੀ ਨਹੀਂ ਮਿਲਦੀ। ਕਿਸੇ ਨੂੰ ਕਹਿੰਦੇ ਹੁੰਦੇ ਆ ਨਾ ਕਿ ਸੋਨੇ ਦਾ ਚਮਚਾ ਮੂੰਹ 'ਚ ਪਾ ਕੇ ਜੰਮਦਾ ਵਾ, ਤੇ ਕਿਸੇ ਨੂੰ ਲੋਹੇ ਦਾ ਚਮਚਾ ਵੀ ਨਸੀਬ ਨਹੀਂ ਹੁੰਦਾ। ਪਰ ਇਹ ਨਹੀਂ ਹੁੰਦਾ ਵੀ ਕਿਸੇ ਨੂੰ ਕੀ ਮਿਲਿਆ, ਇਹ ਕਿਸਮਤ ਨਹੀਂ ਆ, ਇਹ ਤੇ ਇੱਕ ਇਮਤਿਹਾਨ ਹੁੰਦੇ ਸਾਡੀ ਜ਼ਿੰਦਗੀ ਵਿੱਚ। ਤੇ ਦੋਸਤੋ, ਜ਼ਿੰਦਗੀ ਅਕਸਰ ਸਾਨੂੰ ਉਸ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਜਿੱਥੇ ਅੱਗੇ ਦੋ ਰਾਹ ਹੁੰਦੇ ਆ। ਇੱਕ ਰਾਹ ਹੁੰਦਾ ਬਹੁਤ ਸੌਖਾ, ਜਿੱਥੇ ਨਾ ਤੇ ਜ਼ਿਆਦਾ ਪਸੀਨਾ ਵਹਾਉਣਾ ਪੈਂਦਾ, ਨਾ ਜ਼ਿਆਦਾ ਡਰ ਹੁੰਦਾ, ਨਾ ਕੋਈ ਸਵਾਲ ਕਰਦਾ, ਨਾ ਕੋਈ ਪਰੇਸ਼ਾਨੀ ਹੁੰਦੀ। ਪਰ ਉਸ ਰਾਹ ਦੇ ਅੰਤ ਤੇ ਸਿਰਫ ਖਾਲੀਪਣ, ਪਛਤਾਵਾ ਰਹਿ ਜਾਂਦਾ ਵਾ ਤੇ ਜਿਹੜੇ ਸਾਡੇ ਅਧੂਰੇ ਸੁਪਨੇ, ਉਹ ਸਾਨੂੰ ਸਾਰੀ ਉਮਰ ਪਰੇਸ਼ਾਨ ਕਰਦੇ ਰਹਿੰਦੇ ਆ। ਤੇ ਦੂਜਾ ਰਾਹ ਔਖਾ ਹੁੰਦਾ ਵਾ, ਜਿੱਥੇ ਕਦਮ ਜਿਹੜੇ ਸਾਡੇ ਡਗਮਗਾਉਂਦੇ ਵੀ ਆ, ਅੱਖਾਂ 'ਚ ਕਈ ਵਾਰਾਂ ਅੱਥਰੂ ਵੀ ਆ ਜਾਂਦੇ ਆ, ਸਾਨੂੰ ਡਰ ਵੀ ਲੱਗਣ ਲੱਗ ਪੈਂਦਾ। ਪਰ ਜੇ ਅਸੀਂ ਮਿਹਨਤ ਕਰੀ ਜਾਈਏ ਤੇ ਉਸ ਰਾਹ ਦੇ ਅੰਤ ਤੇ ਸਾਡੀ ਮੰਜ਼ਿਲ ਸਾਨੂੰ ਉਡੀਕ ਰਹੀ ਹੁੰਦੀ ਆ। ਪਰ ਮੁਸੀਬਤ ਇਹ ਵਾ ਦੋਸਤੋ ਕਿ ਜ਼ਿਆਦਾਤਰ ਲੋਕ ਜਿਹੜੇ ਹੁੰਦੇ ਨਾ, ਉਹ ਸੌਖਾ ਰਾਹ ਚੁਣ ਲੈਂਦੇ ਆ, ਕਿਉਂਕਿ ਉਹਨਾਂ ਨੂੰ ਹਾਰ ਜਿਹੜੀ ਹੈ ਨਾ, ਉਹ ਚੰਗੀ ਨਹੀਂ ਲੱਗਦੀ ਤੇ ਕੋਸ਼ਿਸ਼ ਕਰਨ ਤੋਂ ਉਹਨਾਂ ਨੂੰ ਡਰ ਲੱਗਦਾ। ਤੇ ਅੱਜ ਦੀ ਕਹਾਣੀ ਆਪਾਂ ਸ਼ੁਰੂ ਕਰਦੇ। ਅੱਜ ਦੀ ਕਹਾਣੀ ਵੀ ਕੁਝ ਇਸ ਤਰ੍ਹਾਂ ਦੀ ਆ, ਇੱਕ ਆਮ ਜਿਹੇ ਮੁੰਡੇ ਦੀ, ਅਰਜੁਨ ਦੀ। ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਆਮ ਜਿਹਾ ਮੁੰਡਾ ਰਹਿੰਦਾ ਸੀ, ਜਿਹਦਾ ਨਾਂ ਸੀ ਅਰਜੁਨ। ਨਾ ਉਹਦੀ ਕਿਸਮਤ ਵਿੱਚ ਦੌਲਤ ਸੀ, ਨਾ ਉਹਦੇ ਚਿਹਰੇ ਤੇ ਕੋਈ ਘਮੰਡ ਸੀ। ਘਮੰਡ ਕਾਹਦਾ ਹੁੰਦਾ, ਗਰੀਬੀ ਜਿਹੜੀ ਉਹ ਅੰਤਾਂ ਦੀ ਸੀ। ਨਾ ਉਹਦੇ ਕੋਲ ਕੋਈ ਸਿਫਾਰਿਸ਼ ਸੀ ਵੀ ਸਿਫਾਰਿਸ਼ ਦੇ ਨਾਲ ਉਹ ਕਿਸੇ ਚੰਗੇ ਸਕੂਲਾਂ 'ਚ ਪੜ੍ਹ ਸਕਦਾ, ਅੱਗੇ ਨੌਕਰੀਆਂ ਸੋਹਣੀਆਂ ਲੈ ਸਕਦਾ। ਟੁੱਟੀ ਜਿਹੀ ਉਹਦੇ ਕੋਲ ਝੌਂਪੜੀ ਸੀ ਤੇ ਇੱਕ ਬਿਮਾਰ ਮਾਂ ਸੀ, ਜਿਹਦੇ ਇਲਾਜ ਲਈ ਵੀ ਉਹਦੇ ਕੋਲ ਪੈਸੇ ਨਹੀਂ ਸੀ ਹੁੰਦੇ, ਤੇ ਦਿਹਾੜੀ ਉਹਦਾ ਪਿਓ ਕਰਨ ਜਾਂਦਾ ਸੀ ਤੇ ਉਹ ਹੀ ਕਮਾ ਕੇ ਲਿਆਉਂਦਾ ਸੀ, ਜਿਹਦੇ ਨਾਲ ਰੋਟੀ ਪਾਣੀ ਘਰ ਦਾ ਚੱਲਦਾ ਸੀ। ਘਰ ਵਿੱਚ ਖਾਮੋਸ਼ੀ ਛਾਈ ਰਹਿੰਦੀ ਸੀ, ਕਿਉਂਕਿ ਕਹਿੰਦੇ ਨਾ, ਜਦੋਂ ਪੈਸਾ ਜੇਬ 'ਚ ਹੁੰਦਾ ਬੰਦਾ ਗੱਲਾਂ ਮਾਰਨ ਲੱਗ ਪੈਂਦਾ, ਪਰ ਜਦੋਂ ਪੈਸਾ ਨਹੀਂ ਹੁੰਦਾ ਤੇ ਫਿਰ ਬੰਦੇ ਕੋਲ ਗੱਲਾਂ ਵੀ ਨਹੀਂ ਹੁੰਦੀਆਂ। ਪਰ ਇਸ ਸਭ ਦੇ ਬਾਵਜੂਦ ਅਰਜਨ ਦੇ ਅੰਦਰ ਸਦਾ ਹੀ ਇੱਕ ਆਸ ਜਿਹੜੀ ਉਹ ਜਗਦੀ ਰਹਿੰਦੀ ਸੀ। ਇੱਕ ਛੋਟਾ ਜਿਹਾ ਦੀਵਾ ਜਗਦਾ ਰਹਿੰਦਾ ਸੀ, ਉਹਦੇ ਸੁਪਨਿਆਂ ਦਾ ਦੀਵਾ। ਉਹ ਸੁਪਨਾ ਕੀ ਸੀ? ਉਹਦਾ ਸੁਪਨਾ ਹੁੰਦਾ ਸੀ ਕਿ ਮਾਂ ਦੀਆਂ ਦਵਾਈਆਂ ਲਿਆਉਣ ਲਈ ਮੇਰੇ ਕੋਲ ਬਹੁਤ ਜ਼ਿਆਦਾ ਪੈਸੇ ਹੋਣ, ਜਿਹੜੇ ਪਿਓ ਦੇ ਹੱਥਾਂ ਤੇ ਮਜ਼ਦੂਰੀ ਕਰ ਕਰ ਛਾਲੇ ਪੈ ਗਏ, ਮੈਂ ਕਿਸ ਤਰ੍ਹਾਂ ਉਹਨਾਂ ਨੂੰ ਮਿਟਾ ਸਕਦਾ ਵਾਂ। ਤੇ ਇੱਕ ਦਿਨ ਮੈਂ ਲੋਕਾਂ ਨੂੰ ਦਿਖਾ ਦਾਂ ਕਿ ਗਰੀਬੀ ਜਿਹੜੀ ਉਹ ਕਿਸਮਤ ਨਹੀਂ ਹੁੰਦੀ, ਵੀ ਮੇਰੀ ਕਿਸਮਤ 'ਚ ਗਰੀਬੀ ਆ ਤੇ ਮੈਂ ਗਰੀਬ ਹੀ ਰਹਿਣਾ ਵਾਂ। ਪਰ ਹਰ ਸੁਪਨੇ ਦੇ ਨਾਲ ਇੱਕ ਡਰ ਵੀ ਤੇ ਜੁੜਿਆ ਹੁੰਦਾ ਨਾ। ਅਰਜਨ ਵੀ ਡਰਦਾ ਸੀ। ਡਰ ਉਹਨੂੰ ਹੈਗਾ ਸੀ ਵੀ ਮੈਂ ਸਾਰਾ ਕੁਝ ਕਿੱਦਾਂ ਕਰ ਸਕਾਂਗਾ, ਮੈਂ ਕਿੱਦਾਂ ਆਪਣੇ ਸੁਪਨੇ ਪੂਰੇ ਕਰ ਸਕਾਂਗਾ। ਕਈ ਵਾਰ ਰਾਤ ਨੂੰ ਉਹ ਛੱਤ ਤੇ ਬਹਿ ਕੇ ਅਸਮਾਨ ਦੇ ਤਾਰਿਆਂ ਵੱਲ ਤੱਕਦਾ ਰਹਿੰਦਾ ਤੇ ਫਿਰ ਸੋਚਦਾ, ਜੇ ਮੈਂ ਫੇਲ ਹੋ ਗਿਆ ਫਿਰ ਕੀ ਹੋਊ? ਫਿਰ ਤੇ ਲੋਕ ਮੇਰੇ ਤੇ ਹੱਸ ਦੇਣਗੇ ਨਾ ਕਿ ਮੈਂ ਕਿਹੜੇ ਕਿਹੜੇ ਸੁਪਨੇ ਲੈਂਦਾ ਸੀ, ਹੁਣ ਕੁਝ ਵੀ ਨਹੀਂ ਕਰ ਸਕਿਆ। ਤੇ ਜੇ ਮੈਂ ਆਪਣੇ ਮਾਂ-ਪਿਓ ਦੀਆਂ ਅੱਖਾਂ ਦੇ ਅੱਥਰੂ ਹੀ ਨਾ ਪੂੰਝ ਸਕਿਆ ਫਿਰ ਕੀ ਹੋਊਗਾ? ਉਹਦੇ ਦੋਸਤ ਜਿਹੜੇ ਸੀ, ਉਹ ਜਿਹੜੀ ਵੀ ਜਿੱਦਾਂ ਉਹਨਾਂ ਨੂੰ ਨੌਕਰੀ ਮਿਲੀ ਉਹ ਕਰ ਰਹੇ ਸਨ। ਕੋਈ ਦੁਕਾਨ ਤੇ ਲੱਗ ਗਿਆ, ਕੋਈ ਫੈਕਟਰੀ 'ਚ ਲੱਗ ਗਿਆ ਤੇ ਕੋਈ ਸ਼ਾਰਟਕਟ ਲਈ ਗਲਤ ਰਾਹਾਂ ਤੇ ਪੈ ਗਿਆ। ਅਰਜਨ ਅਜੇ ਵੀ ਖਲੋਤਾ ਸੀ ਆਪਣੇ ਸੁਪਨਿਆਂ ਦੇ ਵਿਚਕਾਰ ਤੇ ਆਪਣੇ ਡਰ ਦੇ ਵਿਚਕਾਰ। ਬੜਾ ਪਰੇਸ਼ਾਨ ਰਹਿੰਦਾ ਸੀ ਵੀ ਮੈਂ ਕਰਾਂ ਤੇ ਕੀ ਕਰਾਂ। ਉਹਨੂੰ ਰਸਤਾ ਨਹੀਂ ਸੀ ਲੱਭ ਰਿਹਾ। ਇੱਕ ਦਿਨ ਸ਼ਾਮ ਨੂੰ ਅਰਜਨ ਪਿੰਡ ਤੋਂ ਬਾਹਰ ਪੁਰਾਣਾ ਇੱਕ ਟਿੱਬਾ ਸੀ, ਉੱਥੇ ਇੱਕ ਰੁੱਖ ਦੇ ਹੇਠਾਂ ਬੈਠਾ ਸੀ। ਅਚਾਨਕ ਉਹਦੀ ਅੱਖਾਂ ਵਿੱਚ ਅੱਥਰੂ ਆ ਗਏ, ਕਿਉਂਕਿ ਉਹਦੇ ਦਿਲ ਵਿੱਚ ਹਜ਼ਾਰਾਂ ਸਵਾਲ ਸੀ ਜਿਨ੍ਹਾਂ ਦੇ ਉਹਦੇ ਕੋਲ ਜਵਾਬ ਨਹੀਂ ਸੀ ਹੈਗੇ। ਹਾਰ ਉਹ ਮੰਨਣਾ ਨਹੀਂ ਸੀ ਚਾਹੁੰਦਾ, ਰਸਤਾ ਉਹਨੂੰ ਦਿਸ ਨਹੀਂ ਸੀ ਰਿਹਾ। ਤੇ ਅਚਾਨਕ ਇੱਕ ਬਜ਼ੁਰਗ ਆ ਕੇ ਉਹਦੇ ਕੋਲ ਬੈਠ ਗਿਆ। ਉਸ ਬਜ਼ੁਰਗ ਦੀ ਚਿੱਟੀ ਦਾੜ੍ਹੀ, ਅੱਖਾਂ ਵਿੱਚ ਇੱਕ ਸ਼ਾਂਤੀ ਤੇ ਉਹਦਾ ਚਿਹਰਾ ਵੇਖਣ ਤੇ ਇੱਕ ਅਜੀਬ ਜਿਹਾ ਸਕੂਨ ਮਿਲਦਾ ਸੀ। ਉਹਨੇ ਹੌਲੀ ਆਵਾਜ਼ ਵਿੱਚ ਪੁੱਛਿਆ, ਪੁੱਤਰ ਕੀ ਗੱਲ ਆ, ਪਰੇਸ਼ਾਨ ਲੱਗਦਾ ਵਾਂ, ਦਿਲ ਭਰਿਆ ਹੋਇਆ ਵਾ, ਦੱਸ ਮੈਨੂੰ ਕੀ ਪਰੇਸ਼ਾਨੀ ਆ ਤੈਨੂੰ? ਅਰਜਨ, ਕਹਿੰਦੇ ਨੇ ਨਾ ਕਿ ਜੇ ਬੰਦੇ ਦੇ ਫੋੜਾ ਹੋਇਆ ਹੋਵੇ ਤੇ ਉਹ ਰਿਸਣ ਲੱਗ ਪੈਂਦਾ, ਥੋੜ੍ਹਾ ਜਿਹਾ ਵੀ ਹੱਥ ਲਾਉਣ ਤੇ ਦਰਦ ਕਰਨ ਲੱਗ ਪੈਂਦਾ। ਅਰਜਨ ਇੱਕਦਮ ਟੁੱਟ ਗਿਆ, ਕਿਉਂਕਿ ਉਹ ਬਾਬੇ ਨੇ ਇੰਨੇ ਪਿਆਰ ਨਾਲ ਉਹਨੂੰ ਪੁੱਛਿਆ, ਉਹਨੇ ਸਾਰਾ ਕੁਝ ਆਪਣਾ ਦੱਸਤਾ ਵੀ ਮੈਂ ਆਹ ਸੁਪਨੇ ਲਏ ਆ, ਮੇਰਾ ਡਰ ਇਹ ਹੈਗਾ ਕਿ ਮੈਂ ਕਾਮਯਾਬ ਕਿੱਦਾਂ ਹੋਵਾਂਗਾ, ਮੈਂ ਭੁੱਖ ਨਾਲ ਗਰੀਬੀ ਨਾਲ ਕਿੱਦਾਂ ਲੜਾਂਗਾ, ਮੈਂ ਮਾਂ ਪਿਓ ਦੇ ਸੁਪਨੇ ਕਿੱਦਾਂ ਪੂਰੇ ਕਰਾਂਗਾ। ਮੈਂ ਨਹੀਂ ਵੇਖ ਸਕਦਾ ਆਪਣੇ ਪਿਓ ਨੂੰ ਸ਼ਾਮ ਨੂੰ ਜਦੋਂ ਆਉਂਦਾ ਉਹਦੇ ਹੱਥਾਂ ਤੇ ਛਾਲੇ ਪਏ ਹੁੰਦੇ। ਮੈਂ ਆਪਣੀ ਮਾਂ ਨੂੰ ਐਦਾਂ ਤਿਲ ਤਿਲ ਮਰਦੇ ਨਹੀਂ ਵੇਖ ਸਕਦਾ। ਬਜ਼ੁਰਗ ਮੁਸਕਰਾਇਆ ਤੇ ਬੋਲਿਆ, ਪੁੱਤਰ ਤੂੰ ਹਾਰਿਆ ਨਹੀਂ, ਤੂੰ ਇਹਨਾਂ ਸਾਰੀਆਂ ਜਿਹੜੀਆਂ ਮੁਸੀਬਤਾਂ ਨਾ ਉਹ ਤੈਨੂੰ ਜ਼ਿੰਦਗੀ ਦੀ ਜਿਹੜੀ ਜੰਗ ਆ ਨਾ ਉਹਦੇ ਲਈ ਤਿਆਰ ਕਰ ਰਹੀਆਂ ਵਾ। ਤੇ ਅਰਜੁਨ ਨੇ ਪੁੱਛਿਆ, ਬਾਬਾ ਜੀ ਇਹਦਾ ਕੀ ਮਤਲਬ ਆ? ਤੇ ਫਿਰ ਬਾਬਾ ਜੀ ਨੇ ਕਿਹਾ ਕਿ ਤੈਨੂੰ ਨਾ ਮੈਂ ਇੱਕ ਕਹਾਣੀ ਸੁਣਾਉਣਾ ਵਾ, ਤੈਨੂੰ ਤੇਰੇ ਸਾਰੇ ਸਵਾਲਾਂ ਦੇ ਜਵਾਬ ਉਸ ਕਹਾਣੀ ਚੋਂ ਮਿਲ ਜਾਣਗੇ। ਉਹਨਾਂ ਕਿਹਾ ਕਿ ਇੱਕ ਆਦਮੀ ਰੇਗਿਸਤਾਨ ਚੋਂ ਰਾਹ ਭੁੱਲ ਗਿਆ, ਧੁੱਪ, ਪਿਆਸ, ਤੇ ਉਹਨੂੰ ਏਦਾਂ ਲੱਗਦਾ ਸੀ ਕਿ ਮੌਤ ਉਹਦੇ ਸਾਹਮਣੇ ਖੜ੍ਹੀ ਆ। ਉਹਨੂੰ ਇੱਕ ਝੌਂਪੜੀ ਮਿਲੀ, ਅੰਦਰ ਇੱਕ ਨਲਕਾ ਸੀ ਬਿਲਕੁਲ ਸੁੱਕਾ ਹੋਇਆ, ਜਿਹਨੂੰ ਜਾਲੇ ਲੱਗੇ ਹੋਏ ਸੀ, ਤੇ ਅੰਦਰ ਇੱਕ ਬੋਤਲ ਪਾਣੀ ਦੀ ਮਿਲੀ ਉਹਨੂੰ, ਤੇ ਨਾਲ ਹੀ ਇੱਕ ਚਿੱਠੀ ਵੀ ਮਿਲੀ। ਉਹ ਚਿੱਠੀ ਤੇ ਲਿਖਿਆ ਸੀ, ਜੇ ਤੂੰ ਪਾਣੀ ਨਲਕੇ ਚੋਂ ਪਾ ਦੇਵੇਂਗਾ ਨਲਕਾ ਚੱਲ ਪਵੇਗਾ, ਕਿਉਂਕਿ ਉਸ ਆਦਮੀ ਕੋਲ ਸਿਰਫ ਜਿਹੜੀ ਸੀ ਇੱਕੋ ਬੋਤਲ ਸੀ। ਜੇ ਉਹ ਪੀ ਲੈਂਦਾ ਤਾਂ ਬਚ ਜਾਂਦਾ, ਤੇ ਜੇ ਪਾ ਦਿੰਦਾ ਤੇ ਫਿਰ ਤੇ ਇੱਕ ਵਾਰ ਦਾਅ ਲਾਉਣ ਵਾਲੀ ਗੱਲ ਸੀ ਨਾ, ਵੀ ਪਤਾ ਨਹੀਂ ਜੇ ਮੈਂ ਬੋਤਲ ਪਾਈ ਪਤਾ ਨਹੀਂ ਪਾਣੀ ਨਿਕਲੇ ਕਿ ਨਾ ਨਿਕਲੇ, ਕਿਤੇ ਐ ਨਾ ਹੋਵੇ ਕਿ ਮੇਰੇ ਪੀਣ ਤੋਂ ਵੀ ਜਾਵੇ ਤੇ ਮੈਂ ਇਹ ਰੇਗਿਸਤਾਨ 'ਚ ਪਿਆਸਾ ਮਰ ਜਾਵਾਂ, ਤੇ ਜੇ ਨਾ ਪਾਇਆ ਤੇ ਹੋ ਸਕਦਾ ਸੀ ਕਿ ਮੈਂ ਪੀ ਕੇ ਆਪਣੀ ਪਿਆਸ ਤੇ ਬੁਝਾ ਲਾਂ, ਤੇ ਜੇ ਮੈਂ ਇਹ ਪਾਣੀ ਪੀ ਲਵਾਂ ਤੇ ਫਿਰ ਨਲਕਾ ਏਦਾਂ ਹੀ ਸੁੱਕਾ ਰਹਿ ਜਾਊਗਾ। ਉਸਨੇ ਕੀ ਕੀਤਾ, ਉਹਨੇ ਕੰਬਦੇ ਹੱਥਾਂ ਨਾਲ ਉਹ ਸਾਰਾ ਪਾਣੀ ਨਲਕੇ ਚੋਂ ਪਾ ਦਿੱਤਾ। ਫਿਰ ਉਹਨੇ ਨਲਕਾ ਗੇੜਿਆ ਸ਼ੁਰੂ ਵਿੱਚ ਕੁਝ ਨਹੀਂ ਨਿਕਲਿਆ। ਇੱਕ ਆਵਾਜ਼ ਆਈ, ਫਿਰ ਨਲਕਾ ਗੇੜਿਆ, ਕੁਛ ਨਹੀਂ ਨਿਕਲਿਆ। ਉਹਦਾ ਹੌਸਲਾ ਟੁੱਟਣ ਲੱਗਾ, ਪਰ ਫਿਰ ਉਹਨੇ ਨਲਕਾ ਗੇੜਿਆ, ਫਿਰ ਪਾਣੀ ਦੀ ਇੱਕ ਧਾਰ ਨਿਕਲੀ ਤੇ ਫਿਰ ਪਾਣੀ ਦਾ ਫੁਹਾਰਾ ਨਿਕਲਿਆ। ਬਜ਼ੁਰਗ ਨੇ ਕਿਹਾ, ਪੁੱਤਰ, ਜਦ ਤੂੰ ਆਪਣੀ ਆਖਰੀ ਆਸ ਵੀ ਉਸ ਰੱਬ ਨੂੰ ਸੌਂਪ ਦੇਨਾ ਨਾ ਤੇ ਕਹਿ ਦੇਨਾ ਕਿ ਹੁਣ ਮੈਂ ਆਪਣੀ ਜਿੰਨਾ ਮੇਰੇ ਕੋਲ ਜ਼ੋਰ ਆ, ਮੈਂ ਆਪਣੀ ਕੋਸ਼ਿਸ਼ ਜਿਹੜੀ ਉਹ ਕਰ ਦਿੱਤੀ ਆ, ਅਗਾੜੀ ਵਾਹਿਗੁਰੂ ਜੀ ਤੁਹਾਡੀ ਮਰਜ਼ੀ ਆ, ਤੇ ਫਿਰ ਉਹ ਵਾਹਿਗੁਰੂ ਜੀ, ਉਹ ਰੱਬ ਜੀ ਤੇਰੇ ਲਈ ਰਸਤਾ ਬਣਾ ਦਿੰਦਾ। ਉਹ ਸ਼ਬਦ ਜਿਹੜੇ ਬਜ਼ੁਰਗ ਨੇ ਕਹੇ, ਅਰਜਨ ਦੇ ਦਿਲ ਵਿੱਚ ਤੀਰ ਵਾਂਗ ਵੱਜੇ, ਇੱਕ ਦੀਵੇ ਵਾਂਗ ਬਲਣ ਲੱਗ ਪਏ। ਉਹ ਉਸ ਦਿਨ ਰੋਇਆ ਨਹੀਂ, ਉਹ ਉਸ ਦਿਨ ਬਦਲ ਗਿਆ। ਉਹ ਹੁਣ ਆਪਣੀ ਜ਼ਿੰਦਗੀ 'ਚ ਉਹਨੇ ਬੜੇ ਬਦਲਾਅ ਲਿਆਂਦੇ। ਜਿਹੜਾ ਅੱਗੇ ਬੈਠਾ ਸੋਚਦਾ ਹੀ ਰਹਿੰਦਾ ਹੁੰਦਾ ਸੀ, ਹੁਣ ਉਹਨੇ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਫੈਸਲਾ ਕਰ ਲਿਆ, ਕਿਉਂਕਿ ਜਿਹੜਾ ਸੋਨਾ ਕਹਿੰਦੇ ਭੱਠੀ 'ਚ ਤਪ ਕੇ ਹੀ ਸ਼ੁੱਧ ਬਣਦਾ ਵਾ। ਹੁਣ ਅਰਜਨ ਨੇ ਸਵੇਰੇ 4 ਵਜੇ ਉੱਠਣਾ ਸ਼ੁਰੂ ਕਰ ਦਿੱਤਾ। ਫਿਰ ਉਹ ਕੰਮ ਕਰਦਾ, ਜਿਹੜਾ ਵੀ ਉਹ ਮਜ਼ਦੂਰੀ ਕਰਨ ਜਾਂਦਾ ਸੀ ਕਿ ਚਾਰ ਪੈਸੇ ਕਮਾਏ ਜਾਣ। ਫਿਰ ਪੜ੍ਹਦਾ ਵੀ, ਭੁੱਖ ਵੀ ਸਹਿੰਦਾ, ਕਈ ਵਾਰਾਂ ਉਹਦੇ ਲਈ ਖਾਣ ਲਈ ਕੁਝ ਨਾ ਹੁੰਦਾ, ਤੇ ਜੇ ਕੋਈ ਤਾਨੇ ਮਾਰਦਾ ਨਾ, ਅੱਗੇ ਉਹਨੂੰ ਬੜਾ ਦੁੱਖ ਲੱਗਣ ਲੱਗ ਪੈਂਦਾ ਸੀ। ਤੇ ਜਦੋਂ ਉਹ ਲੋਕਾਂ ਦੇ ਤਾਨਿਆਂ ਨੂੰ ਆਪਣੇ ਦਿਮਾਗ ਤੇ ਦਿਲ ਤੇ ਲੈਂਦਾ ਸੀ, ਤੇ ਉਹ ਜੋ ਉਹਨੇ ਕਰਨਾ ਹੁੰਦਾ ਸੀ ਉਹ ਵੀ ਨਹੀਂ ਕਰ ਸਕਦਾ। ਹੁਣ ਉਹ ਲੋਕਾਂ ਦੇ ਤਾਨੇ ਸਹਿਣ ਲੱਗ ਪਿਆ ਕਿ ਮੈਂ ਇਹਨੂੰ ਹੁਣ ਇਹਨਾਂ ਤਾਨਿਆਂ ਨਾਲ ਮੈਂ ਆਪਣੀ ਮੰਜ਼ਿਲ ਤੇ ਜਾਣ ਦੇ ਰਸਤੇ 'ਚ ਰੁਕਣਾ ਨਹੀਂ ਆ। ਕਈ ਲੋਕ ਉਹਨੂੰ ਇਹ ਵੀ ਕਹਿੰਦੇ, ਇਹ ਮੁੰਡਾ ਕਦੀ ਕੁਝ ਬਣ ਨਹੀਂ ਸਕਦਾ, ਪਰ ਉਹ ਚੁੱਪ ਕਰਕੇ ਰਿਹਾ। ਉਹਨੇ ਕੁਝ ਨਹੀਂ ਕਿਹਾ, ਉਹਨੇ ਕਿਸੇ ਨਾਲ ਬਹਿਸ ਨਹੀਂ ਕੀਤੀ, ਕਿਉਂਕਿ ਹੁਣ ਉਹ ਆਪਣੇ ਆਪ ਨਾਲ ਇੱਕ ਵਾਅਦਾ ਕਰ ਚੁੱਕਿਆ ਸੀ ਕੁਝ ਬਣਨ ਦਾ, ਕੁਝ ਪ੍ਰਾਪਤ ਕਰਨ ਦਾ। ਫਿਰ ਸਾਲ ਲੰਘਦੇ ਗਏ, ਦੁੱਖ ਵੀ ਬਹੁਤ ਆਏ, ਅਸਫਲਤਾਵਾਂ ਆਈਆਂ, ਹਾਰਾਂ ਵੀ ਮਿਲੀਆਂ ਉਹਨੂੰ, ਪਰ ਸਾਰੇ ਆਏ ਤੇ ਚਲੇ ਗਏ, ਪਰ ਉਹਦੇ ਵਿਸ਼ਵਾਸ ਦਾ ਦੀਵਾ ਨਾ ਬੁਝਿਆ। ਤੇ ਫਿਰ ਉਹੀ ਅਰਜਨ ਨੌਜਵਾਨਾਂ ਲਈ ਉਮੀਦ ਬਣ ਗਿਆ। ਫਿਰ ਉਹਨੂੰ ਬਹੁਤ ਵਧੀਆ ਨੌਕਰੀ ਮਿਲ ਗਈ, ਉਹਦੇ ਕੋਲ ਆਪਣੀ ਮਾਂ ਦਾ ਇਲਾਜ ਕਰਾਉਣ ਦੇ ਪੈਸੇ ਆ ਗਏ, ਉਹਦੇ ਪਿਓ ਦੇ ਹੱਥਾਂ ਨੂੰ ਆਰਾਮ ਮਿਲ ਗਿਆ, ਕਿਉਂਕਿ ਹੁਣ ਉਹਦੀ ਤਨਖਾਹ ਇੰਨੀ ਕੁ ਹੈਗੀ ਸੀ ਕਿ ਉਹ ਘਰ ਦੇ ਖਰਚੇ ਵੀ ਚਲਾ ਸਕਦਾ। ਤੇ ਫਿਰ ਉਹਨੇ ਆਪਣੇ ਘਰ ਦੀ ਰਿਪੇਅਰ ਕੀਤੀ, ਸੋਹਣਾ ਘਰ ਬਣਾ ਲਿਆ। ਤੇ ਸਾਰੇ ਪਿੰਡ ਵਿੱਚ ਜਿਹੜੇ ਕਦੀ ਉਹਨੂੰ ਤਾਨੇ ਮਾਰਦੇ ਹੁੰਦੇ ਸੀ, ਹੁਣ ਉਹਦੀ ਮਿਸਾਲ ਆਪਣੇ ਬੱਚਿਆਂ ਨੂੰ ਦੇਣ ਲੱਗ ਪਏ ਵੀ ਉਹ ਵੇਖੋ ਅਰਜਨ, ਉਹ ਮਿਹਨਤ ਕਰਕੇ ਕਿੰਨੀ ਵਧੀਆ ਨੌਕਰੀ ਉਹਨੂੰ ਮਿਲ ਗਈ ਆ। ਤੇ ਜਿਹੜੇ ਕੱਲ੍ਹ ਉਹਦੇ ਤੇ ਹੱਸਦੇ ਸੀ, ਅੱਜ ਦੁਆ ਕਰਦੇ ਸੀ ਕਿ ਉਹਨਾਂ ਦੇ ਬੱਚੇ ਵੀ ਅਰਜੁਨ ਵਰਗੇ ਨਿਕਲਣ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਜਿਹੜੀ ਸਿੱਖਿਆ ਮਿਲਦੀ ਆ ਕਿ ਸੌਖਾ ਰਾਹ ਜਿਹੜਾ ਹੁੰਦਾ ਨਾ ਜ਼ਿੰਦਗੀ 'ਚ, ਜਿਹਨੂੰ ਆਪਾਂ ਸ਼ਾਰਟਕਟ ਕਹਿ ਦਿੰਦੇ, ਉਹ ਇੱਕ ਥੋੜ੍ਹੇ ਚਿਰ ਦਾ ਆਰਾਮ ਹੁੰਦਾ ਵਾ। ਉਹਦੇ ਨਾਲ ਸਾਨੂੰ ਮੰਜ਼ਿਲ ਨਹੀਂ ਮਿਲਦੀ। ਸਾਨੂੰ ਲੱਗਦਾ ਵੀ ਅਸੀਂ ਇਹ ਸ਼ਾਰਟਕਟ ਨਾਲ ਜਾਂ ਆਰਾਮ ਕਰ ਲਈਏ ਤੇ ਸੌਖਾ ਰਾਹ ਚੁਣ ਲਈਏ ਤੇ ਸਾਨੂੰ ਸਾਡੀ ਮਨਪਸੰਦ ਮੰਜ਼ਿਲ ਮਿਲ ਜੂ, ਉਹ ਨਹੀਂ ਹੁੰਦਾ। ਤੇ ਕਹਿੰਦੇ ਕਿ ਜਿਸ ਦਿਨ ਅਸੀਂ ਆਪਣੇ ਵਿਸ਼ਵਾਸ ਦੇ ਨਾਲ ਖੜ੍ਹੇ ਹੋ ਜਾਂਦੇ ਹਾਂ ਨਾ, ਉਸ ਦਿਨ ਪੂਰੀ ਦੁਨੀਆ ਸਾਡੇ ਨਾਲ ਹੋ ਜਾਂਦੀ ਹੈ, ਕਿਉਂਕਿ ਅਸੀਂ ਡਿੱਗਦੇ ਨਹੀਂ ਆ, ਅਸੀਂ ਆਪਣੀ ਮੰਜ਼ਿਲ ਵੱਲ ਨੂੰ ਤੁਰ ਪੈਂਦੇ ਹਾਂ। ਤੇ ਦੋਸਤੋ, ਤੁਹਾਡੀ ਜ਼ਿੰਦਗੀ ਵਿੱਚ ਵੀ ਕਦੇ ਇਸ ਤਰ੍ਹਾਂ ਦਾ ਤਾਂ ਜ਼ਰੂਰ ਹੋਇਆ ਹੋਊਗਾ ਨਾ ਵੀ ਤੁਹਾਨੂੰ ਕਿਸੇ ਨੇ ਡੇਗਣ ਦੀ ਕੋਸ਼ਿਸ਼ ਕੀਤੀ ਹੋਊ, ਤੁਹਾਨੂੰ ਪਿੱਛੇ ਸੁੱਟਣ ਦੀ ਕੋਸ਼ਿਸ਼ ਕੀਤੀ ਹੋਊ, ਪਰ ਤੁਸੀਂ ਦੁੱਗਣੀ ਹਿੰਮਤ ਨਾਲ ਆਪਣੀ ਮੰਜ਼ਿਲ ਵੱਲ ਅੱਗੇ ਵਧੇ ਹੋਵੋਗੇ ਤੇ ਮੰਜ਼ਿਲ ਨੂੰ ਪ੍ਰਾਪਤ ਕੀਤਾ ਹੋਊਗਾ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।